ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਸਾਰਿਆਂ ਦਾ ਜੀ। ਇੱਕ ਆਪਾਂ ਨੂੰ ਮੈਸੇਜ ਆਇਆ ਹੈਗਾ ਤੇ ਦੁਨੀਆਦਾਰੀ ਦਾ ਹਾਲ ਦੇਖ ਲਓ ਕੀ ਆ ਵੀ ਸਿੱਧੇ ਹੀ ਮੈਸੇਜ ਕਰਕੇ ਕਿਹਾ ਵੀ ਸੋਚ ਸਮਝ ਕੇ ਘਰੋਂ ਬਾਹਰ ਨਿਕਲੀ ਤੇ ਵੀ ਜਿੱਥੇ ਦਿਖਿਆ ਉੱਥੇ ਠੋਕ ਦੇਣਾ, ਠੀਕ ਆ। ਆਹ ਹਾਲ ਆ ਦੁਨੀਆਦਾਰੀ ਦਾ ਹਨਾ। ਵੀ ਮੈਂ ਕਿਹਾ ਵੀ ਬਾਈ ਕੌਣ ਆ, ਤੇ ਮੈਂ ਕਿਹਾ ਕੌਣ ਆ, ਕਹਿੰਦਾ ਕੋਈ ਕੋਈ ਵੀ ਹੋਈਏ ਅਸੀਂ ਕੁਛ ਵੀ ਆ, ਸੋਚ ਸਮਝ ਕੇ ਘਰੋਂ ਨਿਕਲੀ, ਠੀਕ ਆ। ਆਹ ਹਾਲ ਆ ਦੁਨੀਆਦਾਰੀ ਦਾ ਆਹ ਵਾਲਾ, ਠੀਕ ਆ। ਕੀ ਬੰਦਾ ਕਵੇ ਦੁਨੀਆਦਾਰੀ ਨੂੰ ਹਨਾ, ਵੀ ਦੱਸ ਵੀ ਨਾ ਅਸੀਂ ਕੋਈ ਗੱਲਬਾਤ ਕਿਸੇ ਨਾਲ, ਨਾ ਸਾਡਾ ਕੁਛ ਹਨਾ, ਵੀ ਫਿਰ ਵੀ ਦੁਨੀਆ ਨਹੀਂ ਜੀ ਦਿੰਦੀ। ਵੀ ਸੋਚ ਸਮਝ ਕੇ ਘਰੋਂ ਬਾਹਰ ਨਿਕਲੀ ਵੀ ਜਿੱਥੇ ਦਿਖਿਆ ਉੱਥੇ ਹੀ ਮਤਲਬ ਠੋਕ ਦੇਣਾ, ਕੋਈ ਦਿੱਕਤ ਨਹੀਂ ਹਨਾ। ਉਹ ਰੱਬ ਬੈਠਾ ਬਚਾਉਣ ਵਾਲਾ ਜਾਂ ਰੱਬ ਬੈਠਾ ਲਾਜ ਰੱਖਣ ਵਾਲਾ। ਇਕੱਲੇ ਨੂੰ ਤਾਂ ਵੀਹ ਜਾਣੇ ਜਦੋਂ ਮਰਜ਼ੀ ਪੈ ਜਾਣ, ਕੋਈ ਚੱਕਰ ਨਹੀਂ ਹੈਗਾ। ਸਵਾਦ ਤਾਂ ਫੇਰ ਹੁੰਦਾ ਜੇ ਬੰਦਾ ਇਕੱਲੇ ਨੂੰ ਇਕੱਲਾ ਹੋਵੇ ਤਾਂ ਨਾ ਫੇਰ ਹੁੰਦਾ। ਤੇ ਬਾਕੀ ਕੋਈ ਦਿੱਕਤ ਨਹੀਂ ਹੈਗੀ। ਤੇ ਵੀ ਧਮਕੀਆਂ ਦੇਖ ਲਓ ਵੀ ਲੋਕ ਵੀ ਲੋਕੀ ਦੇਖ ਕੇ ਖੁਸ਼ ਨਹੀਂ ਹੈਗੇ ਲੋਕ, ਫਿਰ ਵੀ ਚਲੋ ਮਹਾਰਾਜ ਦੇ ਮਹਾਰਾਜ ਤੋਂ ਡਰ ਕੇ ਕਹਿੰਦੇ ਆ ਵੀ ਜਿਹੜਾ ਮਰਜ਼ੀ ਕੋਈ ਹੋਵੇ ਸਿੱਧੀ ਕਾਲ ਨਹੀਂ ਨਹੀਂ ਜਿਹਨੇ ਜਿਹਨੂੰ ਕੋਈ ਵੀ ਪ੍ਰੋਬਲਮ ਆ ਕੁਛ ਵੀ ਆ ਸਿੱਧੀ ਕਾਲ ਕਰੋ।
ਇਹ ਉਹ ਲੋਕ ਆ।
ਇੱਦਾਂ ਫੇਕ ਆਈਡੀਆਂ ਤੋਂ ਮੈਸੇਜ ਕਰਨੇ, ਕੁੜੀਆਂ ਦੀ ਆਈਡੀਆਂ ਬਣਾ ਬਣਾ ਕੇ ਮੈਸੇਜ ਕਰਨ ਦੇ, ਉਹ ਕੋਈ ਫਾਇਦਾ ਨਹੀਂ। ਵੀ ਸੋਚ ਸਮਝ ਕੇ ਨਿਕਲੀ ਵੀ ਘਰੋਂ ਬਾਹਰ, ਵੀ ਜਦੋਂ ਮਰਜ਼ੀ ਮਤਲਬ ਆਹ ਕਰ ਦਾਂਗੇ ਉਹ ਕਰ ਦਾਂਗੇ, ਕੋਈ ਦਿੱਕਤ ਨਹੀਂ। ਚਲੋ ਬਾਕੀ ਵਾਹਿਗੁਰੂ ਰੱਖਣ ਵਾਲਾ ਤੇ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਬਣੇ ਰਹੋ ਬਲੌਗ ਦੇ ਨਾਲ। ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਵਲੌਗ ਆਪਾਂ ਕਰਦੇ ਹਾਂ ਸਟਾਰਟ। ਬੈਠੇ ਹਾਂ ਤੇ ਆਪਾਂ ਲੱਗੇ ਆ ਘਰ ਦਾ ਕੰਮ ਕੁਮ ਕਰਨ, ਤੇ ਮਨਵੀਰ ਸਾਡਾ ਜਿਹੜਾ ਆ ਉਹ ਦੇਖਣ ਦੇ ਆ ਕਾਰਟੂਨ, ਵਿਕਰਮ ਗਏ ਆ ਜਿਮ। ਸੋ ਅਸੀਂ ਜਿਹੜੇ ਹੁੰਦੇ ਪਏ ਆ ਬੋਰ, ਤੇ ਸਾਨੂੰ ਇਹੀ ਬੈਟਰ ਲੱਗਾ ਕਿ ਅਸੀਂ ਕੰਮ ਕਰ ਲਈਏ, ਹਨਾ ਅੰਮਾ?
ਕੀ ਕਰੀਏ। ਹਾਂ,
ਤੇ ਅਸੀਂ ਕੱਲ ਲਾਉਣੀ ਸੀਗੀ ਕੱਪੜਿਆਂ ਦੀ ਮਸ਼ੀਨ, ਕੱਪੜਿਆਂ ਦੀ ਮਸ਼ੀਨ ਲੱਗੀ ਨਹੀਂ ਕੱਲ ਕਿਉਂਕਿ ਦਿਲ ਨਹੀਂ ਕੀਤਾ। ਤੇ ਅੱਜ ਅੱਜ ਮੰਗਲਵਾਰ ਆ।
ਡਰ ਤਾਂ ਅੱਜ ਵੀ ਨਹੀਂ ਕਰਦਾ ਹੈ। ਅੱਜ ਨਹੀਂ ਆ ਮੈਂ ਉਹ ਗਗਨ ਨੇ ਤਾਂ ਧੋ ਲਿਆ।
ਆਹੋ, ਮੰਗਲਵਾਰ ਅੱਜ। ਤੇ ਬਾਕੀ ਦੇਖਦੇ ਆ ਜੇ ਦਿਲ ਕੀਤਾ, ਜੇ ਸਾਡੇ ਮਿੰਟ ਦਾ ਕੰਮ ਹੁੰਦਾ ਤਾਂ ਜੇ ਦਿਲ ਕੀਤਾ ਤਾਂ ਧੋ ਲੈਣੇ ਕੱਪੜੇ, ਨਹੀਂ ਤਾਂ ਨਹੀਂ ਧੋਣੇ ਫੇ।
ਕੀ ਵਾ
ਤੇ ਬਾਕੀ ਆਪਾਂ ਕਰਦੇ ਆ ਤੁਹਾਡੇ ਨਾਲ ਗੱਲਬਾਤ। ਮੈਨੂੰ ਇੱਕ ਕਮੈਂਟ ਆਇਆ ਦੀਦੀ ਦਾ, ਕਹਿੰਦੇ ਕਿ ਜਿਹੜਾ ਕੰਬਲ ਆ ਨਾ, ਉਹ ਕਹਿੰਦੇ ਅੱਧਾ ਮਸ਼ੀਨ 'ਚ ਪਾ ਕੇ ਨਾ, ਤੇ ਅੱਧਾ ਮਸ਼ੀਨ 'ਚ ਪਾ ਕੇ ਤੇ ਅੱਧਾ ਹਾਂ ਬਾਹਰ ਲਮਕਾ
ਹੂੰ। ਆਹੋ, ਮੈਂ ਏਦਾਂ ਹੀ ਕਹਿੰਦੀ ਸੀ। ਬਾਹਰ ਲਮਕਾ ਦਾਂਗੇ, ਉਹ ਅੱਧਾ ਧੋ ਜੂ, ਅੱਧਾ ਉਹ ਕੱਢ ਕੇ ਫੇਰ ਉੱਪਰ ਕਰ ਦੇਂਗੇ, ਉਹ ਏਦਾਂ ਕਰੀਏ।
ਹਾਂ ਫੇਰ ਉੱਪਰ ਕਰ ਹੂੰ Thank you so much.
ਇਹ ਸਹੀ ਸਲਾਹ ਦਿੱਤੀ। ਬਹੁਤ ਬੀਬੀ ਆ ਵਧੀਆ।
ਤੇ ਬਾਕੀ ਆਪਾਂ ਅੱਜ ਆਟਾ ਗੁੰਨਿਆ। ਮੰਮਾ ਕਾਹਦੇ ਵਾਲਾ ਗੁੰਨਿਆ ਆ?
ਉਹ ਪਾਈ ਦਾਲ ਜੀ ਪਾ ਕੇ ਮਿੱਸੀਆਂ ਮਿੱਸੀਆਂ ਬਣਾਉਣੀ।
ਦਾਲ ਵਾਲੀ, ਦਾਲ ਵਾਲਾ ਆਟਾ। ਮਿੱਸੀਆਂ ਰੋਟੀਆਂ ਅੱਜ ਬਣਨਗੀਆਂ, ਮਿੱਸੀਆਂ ਰੋਟੀਆਂ। ਸੋ ਅੱਜ ਮਿੱਸੀਆਂ ਰੋਟੀਆਂ ਬਣਨਗੀਆਂ, ਅੱਜ ਅਸੀਂ ਖਾਵਾਂਗੇ ਮਿੱਸੀਆਂ ਰੋਟੀਆਂ। ਤੇ ਬਾਕੀ ਕਰਦੇ ਆ ਆਪਾਂ ਤੁਹਾਡੇ ਨਾਲ ਗੱਲਬਾਤ ਕਰ ਲਈਏ ਕੰਮ ਵਗੈਰਾ ਜਿਹੜਾ ਰਹਿੰਦਾ ਖੁੰਦਾ ਆ। ਮੈਨੂੰ ਮੈਂ ਕਿਹਾ ਲੱਸੀ ਪੀ ਲਵਾਂ ਮੈਂ। ਬਾਕੀ ਜਦੋਂ ਆਉਂਦੇ ਆ ਵਿਕਰਮ ਹੋਣੀ, ਆਪਾਂ ਕਰਦੇ ਆ ਗੱਲਬਾਤ ਤੁਹਾਡੇ ਨਾਲ।
ਪ੍ਰੀਤੀ, ਮਾੜੀ ਜਿਹੀ ਚਾਹ ਦੇ ਤਾਂ ਸਿਰ ਹਟ ਹੀ ਜਾਏ, ਮੇਰਾ ਸਿਰ ਬਹੁਤ ਦੁਖਦਾ।
ਯੈਸ।
ਕੀ ਕਰਨਾ, ਗੋਲੀ ਹੈ ਨਹੀਂ ਕੋਈ?
ਮੰਮਾ ਦਾ ਸਿਰ ਹੀ ਨਹੀਂ ਹਟਦਾ ਨਾ।
ਹਾਏ, ਮੈਂ ਵਿਕਰਮ ਫੋਨ ਕਰ ਗਈ।
ਕੀ ਕੀ ਬਣਾਈ ਜਾਂਦੇ ਅੱਜ?
ਰੋਟੀ।
ਕਾਹਦੇ ਵਾਲੀ ਆ?
ਮਿੱਸੀਆਂ।
ਹੈ?
ਮਿੱਸੀਆਂ।
ਮਿੱਸੀਆਂ ਇਹ ਕਿੱਦਾਂ ਦੀਆਂ?
ਦਾਲ ਵਾਲੀਆਂ। ਖਾ ਕੇ ਪਤਾ ਲੱਗਣੀਆਂ।
ਅੱਛਾ, ਲੋ ਜੀ, ਇੱਧਰ ਮਿੱਸੀ ਰੋਟੀ ਕਹਿੰਦੇ ਆ ਜੀ, ਮਿੱਸੀ ਉਹ ਤਿਆਰ ਹੋਣ ਡਈ ਆ ਤੇ ਤੁਸੀਂ ਵੀ ਤਿਆਰ ਕਰ ਸਕਦੇ ਆ। ਇਹਦੇ ਵਿੱਚ ਮੈਡਮ ਕੀ ਕੀ ਪਾਇਆ ਤੁਸੀਂ?
ਦਾਲ।
ਕਾਹਦੀ?
ਇੰਨਾ ਨਹੀਂ ਮੈਨੂੰ ਪਤਾ, ਮੰਮੀ ਨੂੰ ਪਤਾ ਉਹ ਵਾਲੀ ਦਾਲ, ਕਾਲੀ ਜੀ ਦਾਲ।
ਅੱਛਾ, ਠੀਕ ਹੈ ਜੀ। ਤੇ ਇੱਧਰ ਮੰਮੀ ਹੁਣੀ ਅੱਜ ਬੈਠੇ ਨੇ ਬਾਹਰ, ਲੰਮੇ ਪਏ ਨੇ। ਇੱਧਰ ਮਨਵੀਰ ਹਾਂ ਕਿੱਦਾਂ ਬੈਠਾ ਮੰਮੀ?
ਉਹ ਆਪਣੀ ਫੀਡ ਖਾਂਦਾ।
ਹੈ?
ਫੀਡ ਖਾਂਦਾ।
ਨੰਨੂ ਕੀ ਖਾਂਦਾ ਓਏ? ਹੈ ਫੀਡ
ਫੀਡ।
ਖਾਂਦਾ ਫੀਡ। ਪੈਰ ਦੇਖੋ ਜੀ ਇਹਦੇ ਬਚਪਨ।
ਘੁੰਮੀ ਤਾਂ ਜਾਂਦਾ ਸਵੇਰ ਦਾ।
ਪੈਰ ਚੈੱਕ ਕਰਦਾ ਉਹਦੇ। ਉਹ ਚੌਲ ਉਹ ਦੇਖੀ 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 ਝਾੜ।
ਰਹਿਣ ਦੇ, ਧੋ ਲਾਂਗੇ। ਰਹਿਣ ਦੇ, ਲਿਬੜੇ ਧੋਵਾਂਗੇ, ਹਨਾ?
ਨੰਨੂ ਫੀਡ ਖਾਂਦੇ ਆ।
ਕਿਉਂਕਿ ਪਾਪਾ ਮੈਂ ਫੀਡ ਖਾਂਦੀ।
ਉਹੀ ਹੱਥ ਮਾਰੀ ਜਾਂਦਾ ਪੈਰਾਂ ਤੇ, ਉਹੀ ਕਰੀ ਜਾਂਦਾ ਥੱਲੇ। ਚੱਲ ਹੱਥ ਧੋ ਗਿਆ ਪਹਿਲਾਂ, ਹੱਥ ਧੋ ਗਿਆ, ਜਾਓ ਧੋ ਗਿਆ ਉਹ ਹੱਥ।
ਮੰਨਦਾ ਹੀ ਨਹੀਂ।
ਚੱਲਾ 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 ਗਿਆ। ਹੱਥ ਧੋ ਗਿਆ, ਧੋ ਗਿਆ ਹੱਥ। ਠੀਕ ਆ, ਠੀਕ ਆ, ਕਹਿੰਦਾ ਠੀਕ ਆ, ਫੇਰ ਲੱਗ ਪਿਆ ਖਾਣ।
ਠੀਕ ਆ।
ਨਿਆਣੇ ਕੀ ਕਵੇ ਬੰਦਾ। ਮੰਮੀ ਇਹਦਾ ਧਵਾਓ ਹੱਥ ਪੈਰ। ਕੀ ਬਣਿਆ ਫਿਰਦਾ ਆ? ਉਹੀ ਹੱਥਾਂ ਨਾਲ ਫੇਰ ਖਾਣ ਲੱਗ ਪਿਆ ਤੂੰ? ਹੈਂ?
ਮਨ ਧੋਇਆ, ਉਹ ਮਾਮ ਪਿਆ।
ਧੋਇਆ ਉਹੀ ਮੂੰਹ 'ਚ ਪਾਈ ਜਾਂਦਾ ਪਿਆ ਆ।
ਉਹ ਉਹਦੇ ਮਾਮ ਪਿਆ ਉੱਥੇ, ਧੋ ਕੇ ਆ ਟੂਟੀ ਦੇ।
ਐਦੇ ਬਿਮਾਰ ਹੁੰਦਾ ਇਹ ਫੇ।
ਮੈਨੂੰ ਫੜਾ ਦੇ, ਜਾਂ ਧੋ ਕੇ ਆ। ਜਾਓ, ਹੱਥ ਧੋ ਕੇ ਸੋਹਣਾ।
ਨੰਨੂ ਕਹਿ ਚੱਲਾ ਆ ਮੈਂ। ਦੋਸਤੋ, ਜਿਹੜੀ ਰੋਟੀ ਸੀ ਮੈਂ ਪਕਾਉਂਦਾ ਆ ਤੇ ਸਿਰਫ ਇੱਕ ਇਹ ਵੀਡੀਓ ਬਣਾਉਣ ਲੱਗੇ ਪ੍ਰੀਤੀ ਰੋਟੀ ਪਕਾਉਣ ਲੱਗੀ ਆ। ਸਾਰੀਆਂ ਰੋਟੀਆਂ ਮੈਂ ਪਕਾਈਆਂ ਆ। ਐਕਚੁਅਲੀ ਗੱਲ ਹੈਗੀ ਇਦਾਂ।
ਤੁਸੀਂ ਬਣਾਈਆਂ ਸਾਰੀਆਂ?
ਹਾਂਜੀ, ਤੁਸੀਂ ਇੰਸਟਾਗ੍ਰਾਮ ਤੇ ਜਾ ਕੇ।
ਕਿੰਨੀਆਂ ਬਣ ਗਈਆਂ ਰੋਟੀਆਂ?
ਰੋਟੀਆਂ ਬਣ ਗਈਆਂ ਤੇਰਾਂ, ਗਿਣ ਲਾ, ਤੇਰਾਂ ਹੀ ਹੋਣਗੀਆਂ।
ਇੱਕ ਮਿੰਟ।
ਤੁੱਕਾ ਤੇਰਾਂ ਰੋਟੀਆਂ ਕਦੀ ਗਿਣੀ ਦੀਆਂ ਨਹੀਂ ਹੈਗੀਆਂ, ਨਾ ਗਿਣੋ, ਰਹਿਣ ਦੇ। ਮੈਂ ਸਹੀ, ਮੈਂ ਸਹੀ ਆਪਣੀ ਜਗ੍ਹਾ ਤੇ।
ਕਿਉਂ, ਕਾਹਦੇ ਲਈ? ਨਹੀਂ, ਕਾਹਦੇ ਲਈ?
ਇੱਕ,
ਵੀ ਨਾ ਤੰਗ ਕਰ ਬਾਬੂ।
ਤਿੰਨ, ਚਾਰ, ਪੰਜ,
ਬਾਹਰ ਲੈ ਜਾਓ।
ਕੀ ਪੰਜ?
ਪੰਜ, ਦੋ, ਚਾਰ ਨਹੀਂ, ਪੰਜ ਆ, ਛੇ,
ਚਾਰ ਆ। ਛੇ, ਅੱਠ, ਦਸ,
ਦਸ, ਤਿੰਨ, ਤੇਰਾਂ,
ਤਿੰਨ ਆਪਣੇ ਕੋਲ।
ਤੇਰਾਂ ਹੀ ਹੋ ਗਈ।
ਉਧਰ ਆ।
ਇੱਕ ਨਾ ਕੁੜੀ ਦਾ ਮੈਸੇਜ ਆਇਆ ਸੀਗਾ ਜੰਮੂ ਤੋਂ, ਤੇ ਕਹਿੰਦੀ ਵੀਰੇ ਵੀ ਮੈਨੂੰ ਕੋਈ ਪ੍ਰੋਬਲਮ ਹੈ, ਉਹਨੇ ਫੋਟੋਆਂ ਵਗੈਰਾ ਪਾਈਆਂ ਆਪਣੀਆਂ। ਕਹਿੰਦੀ ਵੀਰੇ ਮੇਰਾ ਨਾ ਸਕੈਨਰ ਲਾ ਦਿਓ ਵੀ ਮੈਨੂੰ ਨਾ ਹੈਲਪ ਦੀ ਲੋੜ ਆ। ਤੇ ਦੇਖ ਲਓ ਵੀ ਦੁਨੀਆਦਾਰੀ, ਦੁਨੀਆ ਨੂੰ ਨਾ ਚਲੋ ਰੱਬ ਨੇ ਮਿਹਰ ਕੀਤੀ ਹੋਈ ਆ ਹਨਾ, ਵਧੀਆ ਪਲੇਟਫਾਰਮ ਹੈਗਾ ਆਪਾਂ ਆਪਣੇ ਕੋਲ ਨਾ, ਵੀ ਦੁਨੀਆ ਦੇਖਦੀ ਆ। ਵੀ ਜਿਹੜੀ ਇੱਕ ਬਦਨਾਮੀ ਦੇ ਦਿੰਦੇ ਆ ਨਾ ਲੋਕ, ਵੀ ਉਹ ਬਦਨਾਮੀ ਮਿਲੀ ਸੀ ਉਹਦੇ ਚੱਕਰ 'ਚ ਕੁੜੀ ਨੂੰ ਮੈਂ ਸਿੱਧਾ ਨਾ ਕੀਤੀ। ਉਹਨੇ ਕੁੜੀ ਨੇ ਮੈਨੂੰ ਸਕੈਨਰ ਪਾਇਆ ਸੀ ਆਪਣਾ, ਕਹਿੰਦੀ ਵੀਰੇ ਤੁਸੀਂ ਮੇਰਾ ਸਕੈਨਰ ਅਪਲੋਡ ਕਰ ਦਿਓ। ਮੈਂ ਕਿਹਾ ਦੀਦੀ ਸੌਰੀ, ਮੈਂ ਕਿਹਾ ਮੈਂ ਨਹੀਂ ਕਰ ਸਕਦਾ, ਮੈਨੂੰ ਕਰ ਤੋਂ ਮਾਫ।
ਹਾਂ ਸਹੀ।
ਮੈਂ ਕਿਹਾ ਵੀ ਮੈਂ ਨਹੀਂ ਕਰ ਸਕਿਆ। ਮੈਂ ਕਿਹਾ ਵੀ ਲੋਕ ਜਿਹੜੇ ਬਦਨਾਮ ਕਰਦੇ ਆ, ਤੁਸੀਂ ਉਹਨਾਂ ਨੂੰ ਮੈਸੇਜ ਕਰੋ, ਜਿਹੜੇ ਰੋਸਟ ਕਰਦੇ ਉਹਨਾਂ ਨੂੰ ਕਹੋ ਵੀ ਆਹ ਪਈ ਮੇਰੀ ਰਿਪੋਰਟ, ਆਹ ਮੇਰੇ ਹਾਲਾਤ ਆ ਘਰ ਦੇ, ਸਾਰੀ ਉਹਨਾਂ ਨੂੰ ਵੀਡੀਓ ਪਾਓ ਵੀ ਉਹ ਦੇਖੋ ਅਪਲੋਡ ਕਰਦੇ ਆ ਹਨਾ। ਵੀ ਦੁਨੀਆਦਾਰੀ ਯਾਰ ਵੀ ਮਤਲਬ ਬੰਦੇ ਨੂੰ ਹੁਣ ਹੁਣ ਮੈਨੂੰ ਕੋਈ ਵੀ ਮੈਸੇਜ ਕਰ ਲਵੇ, ਮੈਂ ਕਿਸੇ ਨੂੰ ਹਾਂ ਥੋੜ੍ਹਾ ਕਰੂੰਗਾ, ਮੈਂ ਨਾ ਹੀ ਕਰੂੰਗਾ ਵੀ ਭਾਈ ਨਹੀਂ ਯਾਰ ਮੈਂ ਨਹੀਂ ਅਪਲੋਡ ਕਰ ਸਕਦਾ ਨਾ, ਮੈਂ ਨਾ ਕਰੂੰਗਾ। ਨਾ ਮੈਂ ਤਾਂ ਕਰੂੰਗਾ ਕਿਉਂਕਿ ਪਹਿਲਾਂ ਮੈਨੂੰ ਬਦਨਾਮੀ ਦੇ ਚੁੱਕੇ ਆ ਲੋਕ, ਝੂਠੀ ਬਦਨਾਮੀ ਦੇ ਚੁੱਕੇ ਆ, ਠੀਕ ਆ।
ਮਨੂ
ਇਸ ਕਰਕੇ ਆਪਾਂ ਨੂੰ ਲੱਗਦਾ ਭਰਾ ਦੁਨੀਆਦਾਰੀ ਤੋਂ ਡਰ ਹੈ। ਇੰਨਾ ਵਧੀਆ ਬੰਦਾ ਆਪਣਾ ਕੰਮ ਕਰਦਾ ਬਾ ਠੀਕ ਆ। ਜਿਹੜਾ ਹੁਣ ਮੈਨੂੰ ਤਾਂ ਇਹੀ ਹੁੰਦਾ ਆ ਵੀ ਚੱਲ ਹੁਣ ਬੰਦਾ ਨਾ ਕਰ ਦਿੱਤੀ ਆ, ਕੋਈ ਨਾ, ਬੰਦਾ ਪੰਜ ਮਿੰਟ ਗੁੱਸਾ ਹੋ ਜੂ, ਦਸ ਮਿੰਟ ਹੋ ਜੂ, ਗੁੱਸਾ ਹੁੰਦਾ ਯਾਰ ਬੰਦੇ ਨੂੰ, ਦੁੱਖ ਹੁੰਦਾ ਯਾਰ ਵੀ ਹਨਾ ਵੀ ਅੱਜ ਇਹਦੇ 'ਚ ਫੋਲੋਵਰ ਆ ਜਾਂ ਇਹਦਾ ਕੁਛ ਆ ਨਾ, ਵੀ ਇਹਨੇ ਮੈਨੂੰ ਨਾ ਕਰਤੀ। ਚਲੋ ਅਗਲਾ ਬੰਦਾ ਇਹ ਵੀ ਸੋਚ ਸਕਦਾ ਵੀ ਖਰਾ ਆਕੜ ਇਹਦੇ 'ਚ ਨਾ ਜਾਂ ਕੁਛ, ਪਰ ਮੇਰੇ ਨਾਲ ਉਹ ਕੁੜੀ ਕਹਿੰਦੀ ਮੈਨੂੰ ਸਾਰਾ ਹੀ ਪਤਾ ਵੀ ਤੁਹਾਨੂੰ ਇੱਦਾਂ ਇੱਦਾਂ ਕਿਹਾ ਸੀ ਹਨਾ, ਉਹਨੇ ਸਾਰਾ ਦੱਸਿਆ। ਕਹਿੰਦੀ ਮੈਂ ਉਹ ਰਿਪੋਰਟ ਵੀ ਦੇਖੀ ਸੀ ਹਨਾ ਤੇਰਾਂ ਸੌ ਸੱਠ ਰੁਪਏ ਵਾਲੀ, ਤੇ ਬਟ ਫਿਰ ਵੀ ਮੈਂ ਕਿਹਾ ਦੀਦੀ ਸੌਰੀ ਹੈ ਨਾ ਵੀ ਮੈਂ ਅਪਲੋਡ ਨਹੀਂ ਕਰ ਸਕਦਾ। ਤੇ ਇੰਨਾ ਮਤਲਬ ਬੰਦਾ ਨਾ ਸੋਚਦਾ ਨਾ। ਕੱਲ੍ਹ ਮੈਂ ਇੰਟਰਵਿਊ ਵੀ ਦੇਖਣ ਡਿਆ ਸੀ ਕੁੜੀ ਦੀ, ਪਾਇਲ ਪਰਮ ਦੀ, ਤੇ ਉਹ ਵੀ ਵਿਚਾਰੀ ਗੱਲਾਂ ਬਾਤਾਂ ਦੱਸਦੀ ਸੀ, ਕਹਿੰਦੀ ਵੀ ਇੱਕ ਕਹਿੰਦੀ ਕਦਮ ਵੀ ਮਤਲਬ ਹੁਣ ਮੈਂ ਪੁੱਟਦੀ ਆ ਨਾ ਵੀ ਮੈਨੂੰ ਮਤਲਬ ਸੋਚਦੀ ਆ, ਸੋਚ ਸਮਝ ਕੇ ਬੰਦਾ ਡਰਦਾ ਯਾਰ ਵੀ ਬੰਦਾ ਦੁਨੀਆ ਇੰਨੀ ਗੰਦੀ ਆ, ਦੁਨੀਆ ਕਿਸੇ ਨੂੰ ਵੀ ਮਾੜਾ ਕਹਿ ਦਿੰਦੀ ਆ। ਤੇ ਇਸ ਕਰਕੇ ਕਿਸੇ ਨੂੰ ਬੰਦਾ ਆਪਣਾ ਕੰਮ ਕਰੇ ਬਸ ਠੀਕ ਆ। ਤੇ ਕੋਈ ਹੁਣ ਕੁਛ ਕਹੀ ਜਾਵੇ ਕੋਈ ਫਰਕ ਨਹੀਂ ਪੈਣਾ, ਕੋਈ ਹੁਣ ਹੁਣ ਨਹੀਂ ਦਿਲ ਕਰਦਾ ਯਾਰ। ਮੁੱਕਦੀ ਗੱਲ ਇਹ ਆ ਵੀ ਆਪਾਂ ਮੈਨੂੰ ਮੈਸੇਜ ਕੀਤਾ ਜੀ ਇਹ ਚੀਜ਼ ਲਈ ਸੌਰੀ ਵੀ ਮੈਂ ਨਹੀਂ ਕਰ ਸਕਿਆ ਨਾ। ਤੇ ਬਾਕੀ ਜਿਨ੍ਹਾਂ ਨੇ ਸਾਥ ਦਿੱਤਾ ਸੀ ਉਹਨਾਂ ਦਾ ਤਾਂ ਬਹੁਤ ਬਹੁਤ ਧੰਨਵਾਦ ਆ। ਤੇ ਇਸ ਕਰਕੇ ਆਪਾਂ ਮੈਂ ਤਾਂ ਇਹੀ ਕਹਿੰਦਾ ਜਿਹੜੇ ਲੋਕ ਮਾੜਾ ਕਹਿੰਦੇ ਨੇ ਇਹ ਆਪ ਕਰਨ ਲੱਗ ਪੈਣ, ਕਰਨ ਹੈਲਪ, ਇਹ ਕਰਨ ਹੈਲਪ, ਅਸੀਂ ਸਹਿਯੋਗ ਕਰਾਂਗੇ ਜਿੰਨਾ ਦੇ ਸਕਦੇ ਹਾਂ ਨਾ। ਅਸੀਂ ਫਿਰ ਦੇਖਦੇ ਹਾਂ ਵੀ ਇਹ ਕੀ ਸਹਿਯੋਗ ਹੈਲਪ ਕਰ, ਆਪ ਨਹੀਂ ਇਹ ਕਰ ਸਕਦੇ, ਕਦੀ ਜ਼ਿੰਦਗੀ 'ਚ ਨਹੀਂ ਕਰ ਸਕਦੇ। ਜਿਹੜਾ ਕਿਸੇ ਨੂੰ ਮਾੜਾ ਬੋਲਦਾ ਵਾ ਨਾ ਬੰਦਾ ਕਦੀ ਨਹੀਂ ਕਿਸੇ ਦਾ ਭਲਾ ਕਰ ਸਕਦਾ, ਸਾਫ਼ ਗੱਲ ਹੈ ਨਾ। ਜਿਹੜੇ ਬੰਦਾ ਆਪਣਾ ਬੂਥਾ ਹੀ ਨਹੀਂ ਦਿਖਾਉਂਦਾ, ਜਿਹੜੇ ਬੰਦੇ ਨੇ ਆਪਣਾ ਚਿਹਰਾ ਨਹੀਂ ਦਿਖਾਉਣਾ, ਜਿਹੜੇ ਬੰਦੇ ਨੇ ਆਪਣੀ ਆਵਾਜ਼ ਹੀ ਨਹੀਂ ਅਸਲੀ ਸੁਣਾਉਣੀ, ਉਹ ਬੰਦੇ ਨੇ ਤੁਹਾਡੀ ਹੈਲਪ ਕੀ ਕਰ ਦੇਣੀ? ਉਹ ਬੰਦਾ ਰੀਅਲ ਨਹੀਂ ਹੋ ਸਕਦਾ ਕਦੀ ਵੀ, ਨਾ ਉਹ ਬੰਦਾ ਹੈ ਤੇ ਨਾ ਉਹ ਕੁਛ ਹੋਰ ਆ। ਦੋਨਾਂ 'ਚ ਨਹੀਂ ਆਉਂਦਾ, ਦੋਨਾਂ ਕੈਟਾਗਰੀ ਕੈਟਾਗਰੀ 'ਚ ਨਹੀਂ ਆਉਂਦਾ ਉਹ। ਉਹ ਬੰਦਾ ਨਾ ਆਉਂਦਾ ਬੰਦਿਆਂ 'ਚ ਤੇ ਨਾ ਆਉਂਦਾ ਉਹਨਾਂ 'ਚ। ਤੇ ਬਾਕੀ ਦੁਨੀਆ ਦੇਖਦੀ ਵੀ ਉਹੋ ਜਿਹਿਆਂ ਨੂੰ ਆ, ਦੁਨੀਆ ਚੰਗਾ ਵੀ ਉਹੋ ਜਿਹਿਆਂ ਨੂੰ ਕਹਿੰਦੀ ਆ, ਜੇ ਜਿਹੋ ਜਿਹੇ ਆਪਣਾ ਬੂਥਾ ਨਹੀਂ ਦਿਖਾਉਂਦੇ ਤੇ ਜਨਾਨੀਆਂ ਜਿਹੀ ਦੀ ਆਵਾਜ਼ ਦੇ ਵਿੱਚ ਤਿੱਖੀਆਂ ਤਿੱਖੀਆਂ ਜਿਹੀਆਂ ਆਵਾਜ਼ਾਂ ਕੱਢ ਕੇ ਤੇ ਲੋਕਾਂ ਨੂੰ ਬੋਲਣ ਲੱਗ ਪੈਂਦੇ ਆ। ਤੇ ਬਾਕੀ ਇਹ ਗੱਲਬਾਤ ਇੱਦਾਂ ਵੀ ਥੋੜ੍ਹਾ ਜਿਹਾ ਦਿਲ ਆਪਣਾ ਵੀ ਉਦਾਸ ਹੋਇਆ ਸੀ, ਕੁੜੀ ਵਿਚਾਰੀ ਨੇ ਹੈਲਪ ਮੰਗੀ ਸੀ, ਰਾਤ ਦੀ ਮੈਸੇਜ ਕਰਨ ਡਈ ਸੀ, ਕੁਛ ਗੱਲ ਉਹਨਾਂ ਰਾਤ ਕੀਤੀ, ਬਾਕੀ ਮੈਂ ਸਵੇਰੇ ਉਹਨੂੰ ਸਮਝਾਇਆ ਵੀ ਇੱਦਾਂ ਇੱਦਾਂ ਗੱਲ ਆ ਭੈਣ ਮੇਰੀ, ਸੌਰੀ, ਠੀਕ ਆ। ਉਹਨੂੰ ਪਤਾ ਵੀ ਆ ਵੀ ਕੀ ਦੁਨੀਆਂਦਾਰੀ ਨੇ ਕੀ ਪੈਸੇ ਪਾਏ, ਤੇਰਾਂ ਸੌ ਸੱਠ ਰੁਪਏ ਤਿੰਨਾਂ ਦਿਨਾਂ 'ਚ ਪਾਏ ਤੇ ਉਹਨੂੰ ਵੀ ਕਿਤੇ ਕਿੰਨੇ ਕੁ ਆਉਣੇ ਸੀ ਹਨਾ, ਬਟ ਨਹੀਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਵੀ ਉਹ ਟਾਈਮ 'ਤੇ ਹੈਲਪ ਕੀਤੀ ਸੀ, ਉਹ ਪੈਸੇ ਆਪਾਂ ਉਹਨਾਂ ਨੂੰ ਦੇ ਦਿੱਤੇ ਸੀ। ਤੇ ਆ ਗਈ ਬਾਕੀ ਲੋ ਜੀ, ਹੁਣ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਤੇ ਹੁਣ ਕਿਤੇ ਜਾਣ ਦਾ ਪ੍ਰੋਗਰਾਮ ਬਣਦਾ ਪਿਆ ਆ ਤੇ ਅਮਨ ਉਹਨਾਂ ਨੂੰ ਕਾਲ ਕਰਨੀ ਆ, ਕਰਦੇ ਆ ਕਾਲ, ਦੱਸਦੇ ਆ ਕੀ ਕਹਿੰਦੇ ਆ ਉਹ, ਫਿਰ ਦੇਖਦੇ ਆ ਕੀ ਬਣਦਾ।
ਮੰਨੂ ਸਾਡਾ ਬਬਲਸ ਦੇਖਦਾ ਆ। ਮਨਵੀਰ ਸਾਡਾ ਬਹੁਤ ਜ਼ਿਆਦਾ ਸ਼ਰਾਰਤਾਂ ਕਰਨ ਲੱਗ ਗਿਆ। ਹੁਣ ਜਿਹੜਾ ਜ਼ਿਆਦਾ ਨਾ ਇਹ ਭੂਏ ਚੜ ਗਿਆ, ਇਹ ਹੁਣ ਥੋੜਾ ਸੁਧਾਰਨਾ ਪੈਣਾ, ਕਿਉਂਕਿ ਨਿਆਣੇ ਜਿਹੜੇ ਆ ਨਾ ਬਹੁਤ ਜ਼ਿਆਦਾ ਤੰਗ ਕਰਦੇ ਆ। ਮੈਂ ਤਾਂ ਇਹਦੇ ਵੱਲ ਹੀ ਦੇਖਦੀ ਰਹਿੰਦੀ ਸਾਰਾ ਦਿਨ, ਇਹ ਕਰਦਾ ਕੀ, ਸਾਰਾ ਦਿਨ ਇਹ ਫੋਨ ਤੇ ਚਿੰਬੜਿਆ ਰਹਿੰਦਾ, ਬਹੁਤ ਔਖਾ। ਲਓ ਜੀ, ਮੈਨੂੰ ਇੱਕ ਦੀਦੀ ਨੇ ਬਹੁਤ ਆਸਾਨ ਤਰੀਕਾ ਦੱਸਿਆ ਸੀ, ਬਟ ਹੁਣ ਮੈਂ ਫਸਟ ਟਾਈਮ ਟਰਾਈ ਲੱਗੀ ਆ ਕਰਨ। ਦੇਖਦੇ ਆ, ਸ਼ਾਇਦ ਅਪਰ ਲਿਪਸ ਦਾ ਇਹ ਤਰੀਕਾ ਜਿਹੜਾ ਅਪਣਾਇਆ ਸੀ ਦੀਦੀ ਨੇ ਦੱਸਿਆ ਸੀਗਾ। ਦੇਖਦੀ ਹਾਂ ਕਿਉਂ ਮੇਰੇ ਤੋਂ ਬਣਦਾ ਕਿ ਨਹੀਂ। ਕੀ ਹੋਇਆ?
ਗਾਈ ਬੋਦਾ।
ਗਾਈ ਬੋਲਦਾ?
ਹਾਂ।
ਸੱਚੀ?
ਉਹ ਉਹ ਗਾਈ ਗਾਈ ਬੋਦਾ।
ਓਏ ਓਏ, ਗਾਈ ਬੋਲਦਾ?
ਹਾਂ।
ਇਦਾਂ ਦੱਸਿਆ ਸੀਗਾ। ਹੂੰ ਆ ਦੇਖਿਓ, ਆ ਦੇਖਿਓ, ਥੋੜਾ ਜ਼ਿਆਦਾ ਵੱਡਾ ਹੋਇਆ ਹੈ।
ਗਾਈ ਬੋਦਾ।
ਗਾਈ ਬੋਲਦਾ।
ਹਮ।
ਸਿਰਫ ਇੰਨਾ ਕੁ ਧਾਗਾ ਲੈਣਾ, ਠੀਕ ਹੈ? ਇੰਨਾ ਕੁ ਧਾਗਾ ਲੈ ਕੇ ਤੇ ਇਹਨੂੰ ਆਪਾਂ ਧਾਗਾ ਹੀ ਨਹੀਂ ਸਹੀ, ਇੰਨਾ ਕੁ ਧਾਗਾ ਲੈ ਕੇ ਇਹਦੇ ਰੋਲ ਕਰਨੇ ਆ ਪੰਜ, ਇੱਕ ਦੋ ਤਿੰਨ ਚਾਰ ਪੰਜ। ਦੇਖਿਓ ਜੀ, ਆ ਦੇਖਿਓ, ਬਹੁਤ ਹੀ ਆਸਾਨ ਤਰੀਕਾ।
ਮੰਮੀ ਆ ਮੰਮੀ ਆ ਆ ਮੰਮੀ ਗਾੜੀ ਗਾੜੀ
ਦੀਦੀ ਘਰੇ ਹੀ ਮਤਲਬ ਆਪਣੇ ਅਪਰ ਲਿਪਸ ਵਗੈਰਾ। ਮੈਨੂੰ ਜਿਹੜਾ ਸਾਡਾ ਇਹ ਕਾਰਟੂਨ ਦੇਖਦਾ
ਉਹ ਗਾੜੀ
ਤੇ ਬਾਕੀ ਆ ਦੇਖਿਓ,
ਗਾੜੀ ਟੀ ਗੋਟੀ ਟੀ ਕੋਟੀ।
ਮੇਰੇ ਫੇਸ ਥੋੜਾ ਜਿਹਾ ਜ਼ਿਆਦਾ ਖਰਾਬ ਹੋਣ ਲੱਗ ਗਿਆ ਹੈ, ਪਤਾ ਨਹੀਂ ਕਾਹਤੋਂ ਹੋਣ ਲੱਗ ਗਿਆ, ਗਰਮੀ ਦਾ ਕਰਕੇ ਜਾਂ ਤਾਂ ਹੋ ਗਿਆ ਆ ਕਿ ਜਾਂ ਪਤਾ ਨਹੀਂ ਕੋਈ ਜਿਹੜੀ ਰੰਗ ਵਗੈਰਾ ਮੈਨੂੰ ਜਾਂ ਉਹ ਸਾਈਡ ਇਫੈਕਟ ਕਰ ਗਿਆ। ਸਕਿਨ ਬਹੁਤ ਜ਼ਿਆਦਾ ਖਰਾਬ ਹੋ। ਲਓ ਜੀ, ਸਮਾਨ ਆ ਚੁੱਕਿਆ ਘਰ ਦਾ। ਪਾਪਾ ਦੇ ਕੱਪੜੇ।
ਇੱਕ ਮਿੰਟ ਪਾਪਾ, ਟੈਂਟ ਲਾਉਂਦੇ ਮਾੜਾ ਜਿਹਾ ਮੈਨੂੰ। ਅੱਧੀ ਲਾ ਦੇ, ਅੱਧੀ ਸਾਰੇ ਛੱਡੋ।
ਇਹ ਲਓ ਜੀ, ਚਾਬੀ ਵੀ ਲੱਭ ਗਈ।
ਪਹਿਲੇ ਪਹਿਲਾਂ
ਲੱਭ ਗਈ?
ਇਹ ਮੈਨੂੰ ਪਤਾ ਕਿੱਥੋਂ ਲੱਭੀ, ਇਹ ਉਧਰਲੀ ਸਾਈਡ ਤੋਂ।
ਹਾਂ,
ਮੈਂ ਤਾਂ ਯਾਦ ਹੀ ਕੀਤਾ, ਮੈਂ ਕਿਹਾ ਇਹ ਮੈਨੂੰ ਲੱਗਦਾ ਉਹ ਡੱਬੀ 'ਚ ਪਈ ਆ
ਲੱਭ ਗਈ ਚਾਬੀ। ਪਾਪੇ ਦੀ ਦੁਕਾਨ ਤੇ ਇੱਕ ਐਕਟਿਵਾ ਖੜੀ ਆ, ਚੱਲਦੀ ਆ, ਉਹ ਸਹੀ ਕਰਾਉਣੀ ਪੈਣੀ ਮਾੜੀ ਜਿਹੀ।
ਚਾਬੀ ਸਾਡੇ ਮੋਟਰਸਾਈਕਲ ਦੀ। ਹੂੰ
ਹੈਗੀ ਭੁੰਡਰੀ ਜੀ ਨਹੀਂ ਹੁੰਦੀਆਂ ਉਹ ਆ, ਬਹੁਤ ਵਧੀਆ ਆ।
ਅੱਛਾ, ਲੈ
ਮੈਂ ਕਿਹਾ ਲੋਕਲ ਬੰਦਾ ਸਬਜ਼ੀ ਸੁਬਜੀ ਲਿਆਉਣੀ ਲਿਆਉਣੀ ਹੋਵੇ ਬੰਦਾ ਜਾ ਕੇ ਘੂੰ।
ਭੁੰਡ ਰਹੀਆਂ ਭੁੰਡ ਰਹੀ।
ਚੱਲਦੀ ਆ।
ਪਾਣੀ ਲੈ ਕੇ ਆਈ ਮੈਂ, ਪਾਣੀ ਲੈ ਕੇ ਆਈ ਮੈਂ।
ਆਹੋ ਚੱਲਦੀ ਆ।
ਕੋਈ
ਥੱਕ ਚੁੱਕੇ ਆ, ਉਹਨਾਂ ਲਈ ਹੁਣ ਲੈ ਕੇ ਜਾਨੀ ਆ ਪਾਣੀ। ਵਿਕਰਮ ਨੂੰ ਪਾਣੀ ਮੈਂ ਜੂਠਾ ਕਰਕੇ ਦੇਣਾ।
ਚੱਲ ਜਾ ਬੇਟਾ, ਚੱਲ ਜਾ।
ਵਿਕਰਮ ਹੁਣ ਫੇਰ ਗਏ ਆ ਪਾਪਾ ਜੀ ਨੂੰ ਲੈ ਕੇ, ਤੇ ਜਿਹੜਾ ਇਹ ਸਮਾਨ ਆ ਲੈ ਆਂਦਾ ਆ, ਇਹਦੇ ਹੁਣ ਪਤਾ ਨਹੀਂ ਕੋਈ ਚੀਜ਼ ਬਣਾਉਣੀ ਆ, ਇਹ ਨਹੀਂ ਮੈਨੂੰ ਪਤਾ ਕੀ ਬਣਾਉਣਾ ਆ। ਸੋ ਇਹ ਕੱਲ ਦੀ ਪਲੈਨਿੰਗ ਕਰਦੇ ਪਏ ਸੀ ਇਹਦਾ ਕੁਝ ਬਣਾਉਣਾ ਆ ਬਣਾਉਣਾ, ਬਟ ਇੰਨਾ ਨਹੀਂ ਪਤਾ ਕੀ ਬਣਾਉਣਾ ਆ। ਤੁਹਾਨੂੰ ਪਤਾ ਮੁੰਡਿਆਂ ਦੇ ਦਿਮਾਗ ਤਾਂ ਚੱਲਦੇ ਹੀ ਰਹਿੰਦੇ ਆ ਕਿੱਧਰ ਕਿੱਧਰ ਨੂੰ, ਇਹ ਨਹੀਂ ਪਤਾ ਕਿਹੜੀ ਕਿੱਧਰ ਨੂੰ ਚੱਲ ਜਾਣਾ ਦਿਮਾਗ ਉਹਦਾ। ਦੇਖ ਲਓ ਦਿਮਾਗ ਅੰਦਰ ਸਾਡੇ ਛੋਟੇ ਦਾ, ਤੇ ਉਹ ਕਾਂਟੂ ਨਹੀਂ ਦੇਖੀ ਜਾਂਦਾ ਲੈ, ਉਹ ਪੁਸ਼ਪਾ ਪੁਸ਼ਪਾ ਕਰੀ ਜਾਂਦਾ ਅੰਦਰ।
ਉਹ ਕਾਰਟੂਨ ਹੀ ਦੇਖੀ ਜਾਂਦਾ। ਆਲੂ ਉਬਾਲ ਲਏ ਆ, ਛੋਲੇ ਵੀ ਹੋ ਗਏ ਆ, ਕਾ- ਚੀਰ ਕਾਬਲੀ।
ਹਾਂ ਹੂੰ ਹੂੰ
ਸਬਜ਼ੀ ਨੂੰ ਤੜਕਾ ਵਾ ਲਾਉਣ, ਲਸਣ ਤੇ ਉਹ ਮੰਗਾਉਣਾ ਅਦਰਕ।
ਓਕੇ। ਅਮਨ ਦੀਦੀ ਉਹਨਾਂ ਨੇ ਆਉਣਾ ਹੁਣ?
ਪਤਾ ਨਹੀਂ ਉਹਨਾਂ ਦਾ ਤਾਂ ਨਹੀਂ ਮੈਨੂੰ ਪਤਾ।
ਠੀਕ ਆ,
ਮੈਂ ਆਲੂ ਉਲੂ ਉਬਾਲ ਲਿਆ।
ਪੁੱਛੀਏ ਫੋਨ ਕਰਕੇ ਉਹਨਾਂ ਨੂੰ।
ਬਣਾਉਣਾ ਤਾਂ ਹੈਗਾ ਸੀ ਕੁਛ, ਮੈਂ ਕਿਹਾ ਚਲੋ ਇਹੀ ਕਰ ਲੈਂਦੇ, ਕਦੀ ਬਣਾਏ ਵੀ ਨਹੀਂ ਗੇ।
ਆਲੂ ਬਾਲ ਕੇ ਬਣਾਉਣੇ?
ਆਲੂ ਪਾ ਉਬਾਲ ਕੇ ਪ- ਪਾਉਣੇ, ਉਹ ਵਧੀਆ ਲੱਗਦੇ ਆ।
ਅੱਛਾ, ਨਾਲ ਫਿਰ ਪੂੜੀਆਂ ਬਣਾ ਲਈਏ
ਉਹ ਬਣਾ ਲਵਾਂਗੇ ਸ਼ਾਮ ਨੂੰ, ਜਿੱਥੇ ਰੋਟੀ ਲਾਉਣੀ ਉੱਥੇ ਇਹੀ ਕਰ ਲਾਂਗੇ।
ਸ਼ਾਮ ਨੂੰ। ਪੂੜੀਆਂ ਦੇਖਿਓ ਕਿੰਨੀਆਂ ਸਵਾਦ ਲੱਗਣੀਆਂ ਨਾਲ।
ਚਿੱਟੇ ਚਣਿਆਂ ਦੇ। ਕਿਸੇ ਦਿਨ ਅਸੀਂ ਨਾ ਉਹ ਸੁੱਕੇ ਆਲੂ ਬਣਾਉਣੇ ਆ ਜੀਰੇ ਵਾਲੇ, ਜੀਰੇ ਵਾਲੇ ਆਲੂ ਤੇ ਨਾਲ ਉਹ- ਉਹਦੇ ਵੀ ਪੂੜੀਆਂ ਨਾਲ ਸਵਾਦ ਬਹੁਤ ਲੱਗਦੀਆਂ ਆ, ਹਨਾ।
ਜੀਰੇ ਵਾਲੇ। ਉਹਦੇ ਨਾਲ ਵੀ ਵਧੀਆ ਲੱਗਦੀ। ਹੂੰ।
ਕਿਸੇ ਟਾਈਮ ਨਾ ਦੁਪਹਿਰ ਨੂੰ ਜੇ ਕੋਈ ਹੁਣ ਏਦਾਂ ਇਕੱਲੇ ਦਿਲ ਨਹੀਂ ਕਰਦਾ ਹੈਗਾ ਕੁਛ ਖਾਣ ਪੀਣ ਨੂੰ, ਹੁਣ ਜੇ ਕੋਈ ਫੈਮਿਲੀ ਆਈ ਹੋਵੇ ਨਾ ਫੇਰ ਦਿਲ ਕਰਦਾ ਆ।
ਜਿੱਦਾਂ ਕੋਈ ਰਿਸ਼ਤੇਦਾਰ ਆਵੇ ਫਿਰ ਬਣਾਓ।
ਰਿਸ਼ਤੇਦਾਰ ਆਇਆ ਹੋਵੇ ਫਿਰ ਉਹਨਾਂ ਲਈ ਵਧੀਆ ਹੀ ਡਿਸ਼ ਬਣਾਵੇ
ਫਿਰ ਵਧੀਆ ਵੀ ਲੱਗਦਾ ਵੀ ਚੱਲ ਸਾਰੇ ਜਣੇ ਰਲ ਮਿਲ ਕੇ ਖਾ ਲੈਣ।
ਫਿਰ ਵਧੀਆ। ਹਾਂ, ਫਿਰ ਉਦੋਂ ਫਿਰ ਮਤਲਬ ਨਾ ਰਲ ਮਿਲ ਕੇ ਚੀਜ਼ ਖਾ ਪੀ ਹੋ ਜਾਂਦੀ ਆ, ਕਿਉਂਕਿ ਜੇ ਇਕੱਲੇ ਬੰਦਾ ਖਾਈ ਜਾਵੇ ਫਿਰ ਨਹੀਂ ਖਾ ਹੁੰਦੀ।
ਓਦਾਂ ਤਾਂ ਮੈਂ ਵੀ ਫਿਰ ਦਾੜਾ ਦਾੜਾ ਕਰੀ ਜਾਂਦੀ ਤੇ ਮੈਂ ਵੀ ਚੁੱਪ ਕਰਕੇ ਖਾ ਲੈਣੀ।
ਆ ਪਰਸੋਂ ਚੌ ਚੌਲ ਬਣਾਏ ਅਸੀਂ ਤੇ ਆਹ ਤਾਂ ਉਦਾਂ ਹੀ ਪਏ ਆ ਜਿਹੜੇ ਉਦਣ ਬਣਾਏ ਆ ਚੌਲ, ਕਿਤੇ ਇੰਨੇ ਕੁ ਜ਼ਿਆਦਾ ਟੇਸਟੀ ਸੀਗੇ, ਇੰਨੇ ਕੁ ਜ਼ਿਆਦਾ ਰਾਈਸ ਟੇਸਟੀ ਸੀਗੇ।
ਹੁਣ ਉਹ ਓਦਾਂ ਹੀ ਪਏ ਆ ਜਿਹੜੇ ਪਏ ਆ, ਕੱਲ ਦੇ ਤਾਂ ਬਣੇ ਆ। ਉਹ ਸਵਾਦ ਬਹੁਤ ਬਣੇ।
ਅਹ ਨਾਲ ਅਸੀਂ ਬਣਾਈ ਸੀ ਆਲੂਆਂ ਦੀ ਤਰੀ ਬਣਾਈ ਸੀਗੀ ਇਕੱਲੀ, ਸਿਰਫ ਨਾਰਮਲ ਜੀ ਆਲੂਆਂ ਦੀ ਤਰੀ ਬਣਾਈ, ਕਿਤੇ ਇੰਨੇ ਸਵਾਦ ਲੱਗੇ, ਮਤਲਬ ਉਹ ਦਿਲ ਕਰੇ ਵਾਰ-ਵਾਰ ਖਾਈ ਜਾਈਏ, ਖਾਈ ਜਾਈਏ।
ਹੂੰ। ਹਾਈ ਜਾਈ ਬਣਾਇਆ ਹੀ ਗਲਾਸ ਕਈ।
ਗਲਾਸ ਕੀ ਬਣਾਇਆ ਸੀ ਉਹ ਫਿਰ ਕੱਲ ਮੈਂ ਦੋ ਗਲਾਸ ਬਣਾਏ, ਖਾ ਹੀ ਨਹੀਂ ਹੋਏ।
ਕੱਲ ਤੂੰ ਦੋ ਬਣਾਏ, ਉਹ ਓਦਾਂ ਹੀ ਪਏ। ਉਹ
ਉਦਣ ਬਣਾਏ ਹੋਏ ਉਦਣ ਇੰਨੇ ਸਵਾਦ ਲੱਗੇ,
ਉਹ ਤੇ ਤੂੰ ਇੰਨਾ ਕੁਛ ਪਾਇਆ,
ਇੰਨਾ ਕੁਛ ਪਾਇਆ ਹੋਇਆ, ਏਦਾਂ ਹੀ ਪਏ ਹੋਏ ਆ ਆਲੂ, ਪਿਆਜ਼, ਜੀਰਾ, ਅਟਰਮ ਪਟਰਮ ਸਭ ਕੁਛ ਪਾਇਆ ਉਹ 'ਚ, ਪਤਾ ਹੀ ਨਹੀਂ ਗੱਲ ਜੀ ਨਹੀਂ ਬਣੀ ਉਹ।
ਉਹ ਨੀ ਗੱਲ ਬਣੀ ਹੈ ਨਾ।
ਪਰ ਇਹ ਪਤਾ ਕੀ ਕੀਤਾ, ਐਵੇਂ ਮਿਕਸ ਕਰ ਲਏ।
ਤਾਂ ਕਰਕੇ ਉਹ ਕੱਲੇ ਕੱਲੇ ਹੀ ਬਣਾਏ ਸੀ, ਕੱਲੇ ਹੀ ਬਣਾਏ।
ਹੂੰ, ਉਹ ਲੱਗਦੇ ਸੀ ਚੌਲ, ਉਹ ਕੱਲੇ ਸਵਾਦ ਲੱਗਦੇ, ਉਹ ਜਿੱਦਾਂ ਸਕੂਲ 'ਚ ਨਹੀਂ ਸੀ ਬਣਦੇ ਹੁੰਦੇ, ਉਹ ਚੀਜ਼ ਬਣੀ ਸੀਗੀ।
ਹਾਂ, ਉਹ ਚੀਜ਼ ਸੀ।
ਕਾ- ਇੰਨੇ ਕੁ ਜ਼ਿਆਦਾ ਟੇਸਟੀ ਲੱਗੇ ਸੀਗੇ ਨਾ ਉਦਣ।
ਹਾਂ।
ਅਸੀਂ ਨਾਲ ਨਾਲ ਟੀਵੀ ਦੇਖੀ ਗਏ, ਨਾਲ ਨਾਲ ਚੌਲ ਖਾਧੇ ਗਏ।
ਨਾਟਕ।
ਮੈਂ ਤਾਂ ਦੋ ਕੌਲੀਆਂ ਭਰ ਕੇ ਲੈ ਗਈ ਆਪਣੇ ਲਈ। ਮੰਮੀ ਕਹਿੰਦੇ ਆ ਇੱਥੇ ਭਲਾ ਦੇਖੀ ਚੌਲ ਪਏ ਆ।
ਮੈਂ ਕਿਹਾ ਹੁਣ ਮੈਨੂੰ ਵੀ ਮੈਂ ਕਿਹਾ ਮੈਨੂੰ ਵੀ ਥੋੜੇ ਜਿਹੇ ਆਲੂ ਚਣੇ ਆਲੂ ਏਦਾਂ ਵੀ ਪਾ ਕੇ ਲਿਆ ਦੇ ਦਾਲ।
ਪਹਿਲਾਂ ਇੱਕ ਇੱਕ ਵਾਰੀ ਖਾਧੇ ਅਸੀਂ, ਫੇਰ ਇੱਕ ਇੱਕ ਵਾਰੀ ਹੋਰ ਖਾਧੇ।
ਸੱਚੀ ਖਾਧੇ ਆ।
ਸਹੀ ਗੱਲ ਆ, ਸਵਾ- ਸਵਾਦ ਜੇ ਲੱਗੇ ਉਦਣ, ਉਦਾਂ ਦੇ ਨਹੀਂ ਬਣੇ।
ਮੁੜ ਕੇ ਓਦਾਂ ਦੇ ਬਣੇ ਨੀ।
ਇਹ ਜੇ ਆਪਾਂ ਕਿਸੇ ਟਾਈਮ ਬਾਅਦ ਬਣਾਈਏ ਨਾ।
ਏਦਾਂ ਕਰੀਏ, ਆਹ ਸੁੱਟ ਦੇਈਏ।
ਹਾਂ।
ਹੁਣ ਇਹ ਪਾ ਦਿੰਨੇ ਆ ਜਾਨਵਰਾਂ ਨੂੰ ਤੇ ਉਹ ਹੋਰ ਬਣਾ ਲੈਂਦੇ ਆ ਇਕੱਲੇ ਹੀ।
ਆਹੋ। ਹੂੰ। ਫਿਰ ਉਹ ਯਾਰ ਤੁਸੀਂ ਬਣਾਓ, ਮੈਥੋਂ ਨੀ ਯਾਰ, ਮੈਥੋਂ ਨਹੀਂ ਬਣਦੇ।
ਮੈਂ ਬਣਾ
ਪਰ ਆਹ ਦੇਖਿਓ, ਮੈਂ ਤੁਹਾਨੂੰ ਚੌਲ ਦਿਖਾਉਣੀ। ਰਾਤੀ ਪਤਾ ਕੀ ਹੋਇਆ, ਅਸੀਂ ਤਾਂ ਬੈਠ ਗਏ ਅੰਦਰ ਟੀਵੀ ਦੇਖਣ, ਠੀਕ ਆ। ਚੌਲ ਅਸੀਂ ਨਾ ਇਹ ਕਿਹਾ ਸੀ ਵੀ ਅਹ, ਮਤਲਬ ਹੋ ਜਾਣੇ ਆ ਵੀ, ਮਤਲਬ ਹਜੇ ਨਹੀਂ ਹੋਣੇ ਹੈਗੇ। ਆਹ ਦੇਖਿਓ ਰਾਈਸ ਸਾਡੇ ਨਾ ਜਿਹੜੇ ਥੱਲੇ ਲੱਗ ਗਏ ਇਹ, ਇਹ ਏਦਾਂ, ਆਹ ਵੇਖੋ ਏਦਾਂ ਹੀ ਪਏ ਆ। ਹੁਣ ਇਹ ਅਸੀਂ ਜਾਨਵਰਾਂ ਨੂੰ ਪਾ ਦੇਣੇ ਆ। ਅਸੀਂ ਸੋਚਿਆ ਸੀਗਾ ਕਿ ਅਸੀਂ ਆਪਾਂ ਤਾਂ ਸੋਚਿਆ ਸੀ ਵੀ ਆਪਾਂ ਉਹਦੇ ਨਾਲ ਖਾਵਾਂਗੇ, ਆਪਾਂ ਸੋਚਿਆ ਸੀ ਦੁਪਹਿਰ ਨੂੰ ਚਾਹ ਦੇ ਨਾਲ ਖਾਵਾਂ, ਖਾ ਹੀ ਨਹੀਂ ਹੋਏ।
ਹਾਂ, ਉਹ ਖਾਧੇ ਹੀ ਨੀ।
ਕੋਈ ਚੀਜ਼ ਹੀ ਏਦਾਂ ਦੀ ਬਣਦੀ ਆ ਸਾਡੇ ਤੋਂ ਕਿਸੇ ਟਾਈਮ ਖਾਣ ਹੀ ਹੁੰਦੀ ਹੈਗੀ, ਭਾਵੇਂ ਉਹ ਅਸੀਂ ਪਈ ਰੱਖੀਏ ਉਹ, ਇਸ ਲਈ ਆ ਕਿ ਉਹ ਜਾਨਵਰਾਂ ਦੇ ਮੂੰਹ 'ਚ ਪੈ ਜਾਵੇ।
ਏਦਾਂ ਕਰਦੀ ਹੂੰ। ਕਿੰਨੇ ਟਾਈਮ ਦੀ ਪਈ ਰਹਿੰਦੀ, ਰੁਲਦੀ ਰਹਿੰਦੀ।
ਹੁਣ ਏਦਾਂ ਕਰਦੇ ਇਹਨਾਂ ਨੂੰ ਰਹਿਣ ਦਿੰਦੇ।
ਯਾਰ ਮੰਮਾ, ਉਹ ਆਏ ਨਹੀਂ ਆ ਉਹ ਜਿਹੜਾ ਕਵਾੜੀਆ
ਕੌਣ? ਆਇਆ ਹੀ ਨਹੀਂ। ਮੈਂ ਕਿਹਾ ਦੇ ਦੇ ਦੀ ਬੋਤਲਾਂ ਬੋਤਲਾਂ ਜਿਹੀਆਂ ਕਿੰਨੀਆਂ।
ਉਹ ਆਪਾਂ ਦੇ ਦਈਏ ਤੇ ਬੋਤਲਾਂ ਬੋਤਲਾਂ ਕਿੰਨੀਆਂ ਹੀ ਪਈਆਂ ਆ।
ਬੁਰਾ ਜਿਹਾ ਲੱਗਦਾ ਪਈਆਂ।
ਆਹੋ,
ਆ ਪਾਪੇ ਨੂੰ ਚੁਕਾ ਦੀ।
ਪਾਪੇ ਨੂੰ ਹੋਰ
ਆਹ ਵੀ ਕੁਆੜ ਦੇ ਕਰਦਾ। ਇਹਨੂੰ ਕਹਿੰਦੇ ਆ।
ਮੈਂ ਪਾਪੇ ਨੂੰ ਚੁਕਵਾ ਲਊ। ਕੀ ਕਰ ਰਹੇ ਹੋ
ਰੋਟੀਆਂ ਬਣਾਉਂਦੇ ਪਏ ਆ।
ਤੁਸੀਂ?
ਮੈਂ ਹੀ ਬਣਾਉਣੀ ਆ, ਹੋਰ ਇੱਥੇ ਕਿੰਨੇ ਬਣਾਉਣੀਆਂ ਆ? ਇਕੱਲੇ ਨੂੰ ਲਾਇਆ ਆ, ਕੀ ਕਰਾਂ, ਇਕੱਲਾ ਹੀ ਕੰਮ ਕਰਦਾ ਦੋਸਤੋ। ਦੇਖੋ
ਆ ਇੱਥੇ ਹੈ ਨਹੀਂ, ਇੱਕੋ ਹੀ ਪੇੜਾ ਵਾ। ਇਹ ਰੋਟੀ ਲਾ ਦੇਣੀ ਆਪ ਆਪ ਨੂੰ।
ਤੇਲ ਲਾਉਣਾ ਹੀ ਥੱਲੇ।
ਨਹੀਂ ਨਹੀਂ, ਤੇਲ ਨਹੀਂ ਲਾਉਣਾ, ਪਹਿਲਾਂ ਪਾ।
ਓਹੋ, ਰੋਟੀ ਦੇਖ ਲਓ ਭਾਈ, ਇਹਨਾਂ ਨੇ ਰੋਟੀ ਦੇਖ ਲਓ।
ਹੋਰ
ਬਿਲਕੁਲ ਧਿਆਨ ਨਾਲ,
ਹੌਲੀ ਹੌਲੀ ਤੇ ਦੋਨਾਂ ਦੀ
ਉਹ ਮੰਮੀ ਦਾ ਕੱਲ ਭਰਿਆ ਸੀ ਡੱਬਾ, ਅੱਜ ਖਾਲੀ ਵੀ ਕਰਤਾ ਤੁਸੀਂ।
ਇਹ ਵੀ ਰੋਟੀਆਂ ਲੱਗਦਾ, ਰੋਟੀ ਚੋਪੜ ਦੀ ਹੁੰਦੀ, ਤੜਕਾ ਵੀ ਇਹਦਾ ਹੀ ਲੱਗਦਾ। ਤੇਲ ਦੀ ਬੋਤਲ ਲਾਈ ਨਹੀਂ ਅਜੇ ਆਪਾਂ।
ਤੇਲ ਦੀ ਬੋਤਲ ਨਹੀਂ ਲਾਈ ਹਜੇ,
ਬਸ ਫੇਰ ਲਾਇਆ ਵੀ ਨਾ
ਆਹੋ,
ਮਹੀਨਾ ਇੱਕ।
ਇਹਨਾਂ ਮਹੀਨਾ ਕਿੱਥੇ ਨਿਕਲਣਾ।
ਹਾਂ, ਓਦਾਂ ਜੇ ਇਹ ਰਿਫਾਈਂਡ ਜਿਹੜਾ ਨਾ, ਇਹ ਰਿਫਾਈਂਡ ਮਾੜਾ ਜਿਹਾ ਲਾਓ ਨਾ ਤੇ ਕਿੰਨਾ ਹੀ ਲੱਗਦਾ ਆ।
ਉਹ ਖਾ ਲੈ ਹੁਣ।
ਚੱਲੂਗਾ।
ਚੱਲ,
ਵਿਕਰਮ ਵੀ ਨਾ ਬਸ।
ਉਹ ਪਾਪਾ ਚੱਲ ਗਿਆ, ਰੋਟੀ ਵਿਚਾਰੇ ਨੇ ਖਾਣੀ ਹੋਣੀ। ਪੁੱਛੀ ਵੀ ਪਾਪਾ ਰੋਟੀ।
ਕਹਿ ਰੋਟੀ ਖਾ
ਪਾਪਾ, ਪਾਪਾ ਰੋਟੀ ਖਾ ਜਾਓ। ਲੱਗਿਆ ਜੀ ਮਿੱਠੀ ਲੋਤੀ ਖਾਣ ਨਾਲ ਦਹੀਂ ਅਚਾਰ ਮੰਗਵਾਉਂਦੇ ਆ ਵਿਕਰਮ ਕੋਲੋਂ।
ਕਿ ਉਹ ਵਾਲਾ ਕੁਛ ਇਹ ਭੱਜ ਗਿਆ ਜੀ।
ਉਹ ਭੱਜ ਗਿਆ।
ਆਪਣੇ ਨਿਆਣਿਆਂ ਨੂੰ ਜਿੰਮ ਲਵਾਓ। ਅੱਧਾ ਫੜੋ ਕੱਲ ਰਾਤ ਇਹ ਭੱਜਣ ਨਹੀਂ ਦੇਣੇ ਏਦਾਂ। ਚੱਲ ਆ ਲਾ ਕਹਿ ਲਾ, ਚੱਲ ਆ।
ਮੰਨੂ ਮੰਨੂ
ਇੱਕ, ਦੋ, ਤਿੰਨ, ਚਾਰ, ਲਾ ਲਾ, ਪੰਜ, ਛੇ, ਸੱਤ, ਅੱਠ, ਚੱਲ ਪੱਟ ਤੇ ਮੱਥਾ ਪੀ ਅੱਧਾ ਕਰ। ਹਾਂ ਹਾਂ, ਹੁਣ ਆ ਲਾ, ਲੰਮੇ ਪੈ ਕੇ ਲਾ। ਪੁਸ਼ਪ ਲਾ, ਪੁਸ਼ਪ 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 ਪੁਸ਼ਪ, ਉਹ ਪੁਸ਼ਪ, ਉਹ ਪੁਸ਼ਪ ਲਾ, ਪੁੱਛਾ ਨਹੀਂ, ਪੁਸ਼ਪ ਲਾ। ਇਹ ਡਰਾਮੇਬਾਜ਼ ਹੈ। ਪੁਸ਼ਪ ਲਾ, ਪੁਸ਼ਪ ਪੁਸ਼ਪ।
ਪੁਸ਼ ਪੁਸ਼ਪਾ ਲਾ ਦੇ, ਪੁਸ਼ਪ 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 ਲਾ ਦੇ, ਪੁਸ਼ਪ ਉਹਨੂੰ ਪੁਸ਼ਪਾ ਹੀ ਕਹਿ ਦੋ।
ਆ ਲਾ, ਆ ਲਾ, ਆ ਲਾ, ਲੰਮੇ ਪੈ ਕੇ ਆ ਲਾ। ਆ ਲਾ, ਚੱਲ ਇੱਕ, ਚੱਲ ਆ ਇੱਕ, ਚੱਲ ਆ ਲਾ ਲਾ, ਚੱਲ ਚੱਲ ਆ,
ਉਹਦੇ ਗੁਲਗੁਲੀਆਂ ਹੁੰਦੀਆਂ।
ਚੱਲ ਲਾ, ਲਾ ਲਾ ਵੀ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਚੱਲ ਉੱਠ, ਚੱਲ ਉੱਠ, ਖੜਾ ਹੋ।
ਲਓ ਜੀ, ਮੈਂ ਲੱਗੀ ਹਾਂ ਭਾਂਡੇ ਮਾਂਜਣ। ਭਾਂਡਿਆਂ ਦਾ ਭੰਡੋਰ ਦੇਖ ਸਕਦੇ ਤੁਸੀਂ ਕਿੰਨਾ ਪਿਆ ਹੋਇਆ, ਤੇ ਮੈਂ ਕਿਹਾ ਚੱਲ ਭਾਂਡੇ ਜਿਹੜੇ ਵੀ ਹੈਗੇ ਆ ਉਹ ਮਾਂਜ ਲਈਏ। ਬਸ ਆਹ ਭਾਂਡੇ ਆ, ਮਾਂਜ ਕੇ ਤੇ ਫ੍ਰੀ ਹੋਈਏ।
ਸ਼ਾਮ ਦੀ ਸਬਜ਼ੀ ਸੁਬਜ਼ੀ ਤਿਆਰ ਕਰਨ ਆ। ਮਨਵੀ ਹੈ ਦੁੱਧ ਪੀਣਾ ਆ? ਦਿੰਨੀ ਆ। ਇੱਕ ਜਦੋਂ ਮੈਂ ਕੰਮ ਕਰਨਾ ਹੁੰਦਾ, ਮਨਵੀਰ ਨੇ ਵਿੱਚ ਆਪਣੀ ਕੋਈ ਨਾ ਕੋਈ ਗੱਲ ਵਿੱਚ ਲੈ ਹੀ ਆਣੀ ਆ ਕਿ ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਉਹ ਚੀਜ਼ ਚਾਹੀਦੀ ਆ। ਦੁੱਧ ਦਿੰਨੀ ਆ ਪੁੱਤ, ਹੁਣੇ ਤਾਂ ਤੂੰ ਪੀ ਕੇ ਹਟਿਆ ਆ। ਹੁਣੇ ਤਾਂ ਤੁਸੀਂ ਪੀ ਕੇ ਹਟੇ ਆ। ਹੁਣੇ ਤਾਂ ਤੁਸੀਂ ਪੀ ਕੇ ਹਟੇ ਆ। ਬਾਰ-ਬਾਰ ਭੁੱਖ ਲੱਗ ਜਾਂਦੀ ਤੁਹਾਨੂੰ? ਤੁਹਾਨੂੰ ਬਾਰ-ਬਾਰ ਭੁੱਖ ਲੱਗਦੀ ਆ? ਕੀ ਭੁੱਖ? ਕਾਂ ਨੀ ਪਾਤੀ? ਓਕੇ। ਭਾਂਡੇ ਬਹੁਤ ਜ਼ਿਆਦਾ ਹੋ ਚੁੱਕੇ ਆ, ਇਹ ਆਪਾਂ ਮਾਂਜ ਲਏ ਤੁਹਾਡੇ ਨਾਲ ਫੇਰ ਕਰਦੇ ਆ ਗੱਲਬਾਤ।
ਚੱਕ ਹੋ ਗਈ।
ਹਾਂ, ਹੋ ਗਈ ਕੈਮਰੇ ਵੀਡੀਓ ਹੁਣ ਮੰਮੀ ਨੇ ਕਰ ਲਈ ਵੀਡੀਓ ਹੁਣ।
ਹੁਣ ਅਦਰਕ ਤੇ ਲਸਣ ਵੀ ਚਾਹੀਦਾ ਇਹਦੇ ਚ ਪੈਣਾ।
ਉਹ ਲਿਆਉਣੇ ਪੈਣੇ ਜਾ ਕੇ ਉੱਪਰ ਨੂੰ।
ਆਹ ਦੌੜ ਕੇ ਮੋਟਰਸਾਈਕਲ ਤੇ ਭਾਵੇਂ ਲੈ ਆ।
ਮੋਟਰਸਾਈਕਲ ਤੇ ਜਾਣਾ, ਉਹ ਜਹਾਜ਼ 'ਚ ਜਾਣਾ ਹੈ।
ਆਹ
ਓਹੋ, ਡਿੱਗ ਗਿਆ ਆਲੂ।
ਨੰਨੂ ਫੇਰ ਡਿੱਗ ਗਿਆ।
ਨੰਨੂ, ਆਲੂ ਚੱਕੀ ਉੱਥੋਂ ਥੱਲੇ ਓਏ, ਆਲੂ ਚੱਕ ਕੇ ਲੈ ਗਿਆ ਥੱਲੇ।
ਆਲੂ ਡਿੱਗ ਗਿਆ ਥੱਲੇ। ਆਹ ਦੇ ਮੰਜੇ ਹੇਠਾਂ।
ਓਏ ਆ ਦੇ ਥੱਲੇ, ਥੱਲੇ ਆ ਥੱਲੇ।
ਆਹੋ।
ਦੇਖੀ ਕੀ ਕਰਦਾ ਡਰਮ।
ਕਿੰਨੇ ਦਿਨਾਂ ਦੀ ਕਹਿੰਦੀ ਪ੍ਰੀਤੀ ਪੂੜੀਆਂ ਖਾਣੀਆਂ, ਮੈਂ ਕਿਹਾ ਚੱਲ ਅੱਜ ਬਣਾ ਦਿੰਦੀ ਹਾਂ।
ਚੱਕ ਆਲੂ ਆ।
ਸੈੱਲ ਨਹੀਂ ਹੁੰਦੇ ਇਹ ਵਿਕਰਮ ਹੱਥ ਨੂੰ।
ਕਿੱਥੇ ਛਿੱਲ ਹੁੰਦੇ ਆ? ਨਾ ਕਿੱਥੇ, ਲੈ ਲੈ।
ਇਹ ਠੰਡੇ ਹੋ ਗਏ, ਪਹਿਲਾਂ ਗਰਮ ਸੀਗੇ ਨਾ।
ਉਹੀ ਉਦੋਂ ਛਿੱਲ ਹੋਣੇ ਸੀਗੇ,
ਮੈਂ ਤਾਂ ਨਹੀਂ ਛਿੱਲੇ, ਮੈਂ ਕਿਹਾ ਚਲੋ ਗਰਮ ਕਰਕੇ ਛਿੱਲ ਲਾਂਗਾ, ਏਦਾਂ ਛਿੱਲ ਹੋਈ ਜਾਂਦੇ। ਇਹ ਦੂਜੇ ਲਾਲ ਆਲੂ ਹੈ ਨਾ।
ਔਖੇ ਛਿੱਲ ਹੁੰਦੇ ਆ।
ਆਹੋ, ਇਹ ਥੋੜੀ ਜਿਹੀ ਸੈੱਲ ਤੇ ਏਦਾਂ ਹੀ ਲੈਂਦੀ ਹੈ।
ਹੂੰ।
ਹਾਂ। ਪਿਆਜ਼ ਤਾਂ ਮੈਂ ਝੱਟ ਕੱਟ ਲੈਣੀ, ਬਸ ਉਹ ਅਦਰਕ ਤੇ ਲਸਣ ਚਾਹੀਦਾ।
ਵਿੱਚੋਂ ਵਿੱਚੋਂ ਕਿੱਦਾਂ ਦੇ ਆਲੂ ਆ
ਇਹ ਲਾਲ ਆਲੂ ਇਦਾਂ ਦੇ ਹੁੰਦੇ ਤਾਂ ਹੀ ਇਹ ਪਰੌਂਠਿਆਂ 'ਚ ਸਹੀ ਰਹਿੰਦੇ ਵਿੱਚ।
ਇਹ? ਪਰੌਂਠੇ ਜਿਹੇ ਸੈੱਟ ਬਹਿੰਦੇ ਆ ਹਨਾ।
ਹਾਂ, ਇਹਦੇ ਵਿੱਚ ਫਿਰ ਦੋ ਕੁ ਚਿੱਟੇ ਵਾਲ ਲਵੇ, ਫਿਰ ਵਧੀਆ ਇਹ।
ਚਿੱਟੇ ਵੀ ਪਾ ਲੈਣੇ ਸੀ,
ਵਾਲੇ ਉਬਾਲੇ ਤੇ ਹੈ ਨਾ ਆਪੇ ਛਿੱਲੇ ਪਹਿਲਾਂ।
ਚਿੱਟੇ ਤਾਂ ਦਿਖੇ ਨਹੀਂ ਮੈਨੂੰ, ਛਿੱਲ ਦਿੱਤੇ ਮੈਂ।
ਹਾਂ। ਜਿਹੜੇ ਚਿੱਟੇ ਆ ਚਿੱਟੀ ਸੈਲਤ ਵਾਲੇ ਆ, ਲਾਲ ਜਿਹੜੇ ਲਾਲ ਵਾਲੇ।
ਚਿੱਟੀ ਛਿਲਤ ਵਾਲਾ ਆਲੂ ਦੋ ਸੀਗੇ ਵਿੱਚ ਆਹੋ, ਦੋ ਸੀ।
ਨਹੀਂ, ਕਿੰਨੇ ਸੀ? ਮੈਂ ਪੰਜ ਛੇ ਪਾਏ ਜਿਹੜੀ ਆਪਾਂ ਲਿਫਾਫੇ ਚ ਆਂਦੀ ਉੱਧਰ। ਉੱਧਰ ਚਲ ਜਾ।
ਜਾ ਉੱਧਰ ਜਾ ਕਰਿਆ ਪੁੱਤ ਬਾਅਦ ਚ।
ਉਹ ਉੱਥੇ ਨਨੂ ਉੱਧਰ।
ਚਾਹ ਹੈਗੀ ਪ੍ਰੀਤ?
ਨਹੀਂ ਬਣਾਈ ਨਹੀਂ।
ਦੇ ਦੋ ਯਾਰ ਥੋੜੀ ਜਿਹੀ ਬਣਾ ਕੇ।
ਬਣਾਵਾ?
ਦੁੱਧ ਲੈ ਆਉਂਗਾ ਮੈਂ ਆਪੇ ਹੀ,
ਜਾਲਿਆ ਤਾਂ ਹੈ ਹੁਣ ਇਹਨੂੰ।
ਕੋਈ ਨਾ ਲਿਆ ਦੂੰਗਾ ਆਪੇ ਮੈਂ। ਪਹਿਲਾਂ ਚਾਹ ਰੱਖ ਲਾ।
ਦੁੱਧ ਮੁੰਡੇ ਹੀ ਆ।
ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਸ਼ਾਮ ਦੇ ਬਰਤਨ ਜਿਹੜੇ ਸੀ ਉਹ ਮੇਰੇ ਧੋ ਹੋ ਚੁੱਕੇ ਆ। ਸੋ ਬਾਕੀ ਮੰਮਾ ਕਰਦੇ ਪਏ ਕੰਮ, ਮੰਮਾ ਲੱਗੇ ਆ ਬਣਾਉਣ ਸਬਜ਼ੀ।
ਉਹ ਅਹ,
ਤੇ ਸਬਜ਼ੀ ਕਾਹਦੀ ਬਣਾਉਣ ਲੱਗੇ ਆ ਤੁਹਾਨੂੰ ਪਤਾ ਹੀ ਹੈ ਜੀ।
ਉਹ ਕਰਦਾ ਕਿੱਥੇ?
ਤੇ ਹੁਣ ਮੰਮਾ ਲੱਗੇ ਕੱਟਣ ਪਿਆਜ਼।
ਮੈਂ ਕਿਹਾ ਲਸਣ ਤੇ ਅਦਰਕ ਹੀ ਲੈ ਆਉਂਦਾ ਜਾ ਕੇ ਉੱਥੇ ਜਾ ਕੇ ਹਨਾ, ਇਹ ਮੈਂ ਕੱਟਦੀ ਹਾਂ। ਮੂੰਗਫਲੀ ਦੇ ਦੇ, ਕਹਿੰਦਾ ਗੱਡੀ 'ਚ ਰੱਖਾਂਗੇ।
ਇਹਦੀ ਤਾਂ ਇੱਕ ਮੂੰਗਫਲੀ ਨਹੀਂ ਖਾਣ ਹੈਗੀ।
ਕਿੱਥੇ
ਮਨਵੀਰ ਸਾਡਾ ਮੂੰਗਫਲੀ ਬਹੁਤ ਖਾਂਦਾ, ਗਰਮੀ ਇੰਨੀ ਵੀ ਹੋ ਚੁੱਕੀ ਆ ਤੇ ਹੁਣ ਸੁੱਟਣੀ ਪੈਣੀ ਆ। ਇਹ ਕਾਂ ਨੂੰ ਦੇ ਦੇਣੀ ਆ ਹੁਣ, ਠੀਕ ਆ?
ਕੰਮ ਹੋ ਗਈ ਮੈਨੂੰ, ਸ਼ਾਮ ਹੋ ਗਈ ਹੈ ਨਹੀਂ, ਬਸ ਕੰਮ ਆਹੀ ਸੀ, ਉਹ ਵੀ ਥੱਲੇ ਡਿੱਗੇ ਸੀ। ਪਰ ਹੂੰ ਲੈ ਲਾ।
ਨੰਨੂ ਸਾਡਾ ਬਹੁਤ ਸਿਆਣਾ ਪੁੱਤ ਆ।
ਇਹਨੂੰ ਹੁਣ ਕੋਲੀ ਦੇ, ਕੋਲੀ ਦੇ ਇੱਕ ਹੱਥ ਨਾਲ ਟਰੈਕਟਰ ਫੜਿਆ ਉਹਨੇ। ਲੈ ਲਿਆ ਉਹਨੂੰ ਕੋਲੀ, ਮੰਮੀ ਤੋਂ ਲੈ ਲਾ ਕੋਲੀ।
ਦਿੰਨੀ ਆ ਦਿੰਨੀ ਆ ਜੀ, ਇੱਕ ਮਿੰਟ ਰੁਕੋ।
ਲਿਆ ਤਾਂ
ਮੈਨੂੰ ਸਾਡੇ ਨਾਲ ਕੌਲੀ ਤੇ ਚਮਚੇ ਤੋਂ ਬਿਨਾਂ ਕੋਈ ਚੀਜ਼ ਨਹੀਂ ਖਾਂਦਾ, ਠੀਕ ਆ?
ਆ ਫੜ
ਹਲੋ
ਇੱਕ ਮੈਨੂੰ ਪਲੇਟ ਦੇ ਦੇ, ਮੈਂ ਗੰਢੇ ਕੱਟਾਂ।
ਹਲੋ, ਬਸ ਜਾਓ ਹੁਣ ਬਾਹਰ।
ਏਦਾਂ ਕਰਾਂ, ਮਸ਼ੀਨ 'ਚ ਪਤਾ ਚੱਲੇਗਾ।
ਹੋਰ
ਉਹ ਪਤਾ ਆ ਮਸ਼ੀਨ ਦੇ ਵਿੱਚ ਭਾਂਡੇ ਕੱਢਦੇ ਆ, ਰੱਖ ਦੇ ਇੱਥੇ। ਮੈਂ ਕਿਹਾ ਉਹ ਮੈਂ ਹੁਣ ਕੋਲੀ ਲਈ ਜਾ ਕੇ ਤਾਂ ਹੁਣ
ਲੋ ਜੀ, ਹੁਣ ਜਿਹੜੀ ਮਸ਼ੀਨ ਆ ਉਹ ਆਪਾਂ ਕੱਢ ਲਈਏ।
ਇਹਦੇ ਨਾਲ ਫਿਰ ਕਚਰ ਦੇਣੀ ਹੈ ਨਾ,
ਇਹਦੇ ਚ
ਗੰਢਿਆ ਰਹਿਣੀ।
ਪਿਆਜ਼ ਕਚਰਨੇ ਆ।
ਹੂੰ ਇਹ ਚ ਕਚਰ ਲੈਣੀ।
ਚਲੋ
ਇਹ ਹੋ ਗਿਆ ਰਸੋਈ ਦਾ ਕੰਮ ਕਰਿੰਦਾ।
ਕਿਹੜਾ ਇਹ ਰਹਿੰਦਾ ਆ ਰਸੋਈ ਸਾਫ਼ ਕਰਨ ਵਾਲੀ।
ਇਹ ਤੇ ਕੱਪ ਆਹ ਕਰਕੇ ਵੀ ਉੱਥੇ ਬਾਹਰ ਲੈ ਆਉਂਗੀ।
ਹੋਰ ਕੀ ਲਿਆਉਣਾ?
ਆ ਜੀ, ਹਾਂ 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 ਬਾਹਰ।
ਠੀਕ ਆ, ਚਲੋ ਜੀ, ਮੇਰੇ ਬਰਤਨ ਜਿਹੜੇ ਧੋ ਹੋ ਚੁੱਕੇ ਆ। ਸੋ ਆ ਹੈਡ ਜਿਹਾ ਹੁੰਦਾ ਪਿਆ, ਸਿਰ ਬੜਾ ਪੀੜ ਹੁੰਦਾ ਪਿਆ ਅੱਜ ਤਾਂ। ਵਾਹ, ਲਾਸਟ ਲਾਸਟ ਲਾਸਟ। ਕੀ ਮੈਨੂੰ ਲਓ ਜੀ, ਮੰਮਾ ਕੱਟਦੇ ਪਏ ਪਿਆਜ਼, ਤੁਸੀਂ ਕੀ ਕਰਦੇ?
ਕੁਝ ਨਹੀਂ।
ਓਕੇ ਮੰਮਾ, ਹੋ ਗਏ ਪਿਆਜ਼?
ਪਿਆਜ਼ ਹੋ ਗਿਆ।
ਬਸ ਸਹੀ ਆ।
ਬਸ ਉਹੀ ਹੈ ਥੋੜਾ ਜਿਹਾ ਸਮਾਨ ਲਿਆਉਣਾ ਬਸ।
ਵਿਕਰਮ ਲੈ ਆਂਦੇ ਤੁਸੀਂ ਸਮਾਨ ਜਾ ਕੇ, ਦੁੱਧ ਦੁੱਧ ਨੈਪੀਆਂ, ਅਦਰਕ ਲਸਣ ਲੈ ਆਓ, ਠੀਕ ਆ?
ਹੂੰ ਠੀਕ।
ਜਾਓ ਫਿਰ।
ਠੀਕ।